ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਹਿਲਾਂ ਇੱਕ ਵੀਡੀਓ ਸੁਣ ਲਿਓ, ਫਿਰ ਆਪਾਂ ਗੱਲਬਾਤ ਕਰਨੀ ਆ ਕਿ ਪੰਜਾਬ ਦਾ ਮੁੱਖ ਮੰਤਰੀ, ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੇ ਪਹਿਲਾਂ ਮੁੱਖ ਮੰਤਰੀ ਇੱਥੇ ਰਹੇ ਨੇ, ਉਹਨਾਂ ਨੇ ਪੰਜਾਬ ਤਾਂ ਵੇਚਿਆ ਹੀ ਸੀ, ਪੰਜਾਬ ਦੇ ਹੱਕ ਹਿੱਤ ਵੇਚੇ ਪੰਜਾਬ ਦੇ ਸਮੇਂ-ਸਮੇਂ ਤੇ, ਚਾਹੇ ਉਹ ਕੈਪਟਨ ਰਿਹਾ, ਚਾਹੇ ਬਾਦਲ ਰਹੇ ਨੇ, ਚਾਹੇ ਕੋਈ ਹੋਰ ਰਿਹਾ, ਉਹ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਲਈ, ਜਿਹੜੀਆਂ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਪੰਜਾਬ ਦੇ ਹੱਕ ਵੇਚਦੇ ਰਹੇ ਨੇ।
ਇੱਕ ਵੱਡਾ ਫੈਸਲਾ
ਪਰ ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪ ਦਾ ਹੱਕ ਹੀ ਵੇਚਤਾ। ਪਹਿਲਾਂ ਸੁਣ ਲਓ ਮਾੜਾ ਜਿਹਾ, ਜਿਹੜੇ ਆਪਣੇ ਖਜ਼ਾਨਾ ਮੰਤਰੀ ਚੀਮਾ ਸਾਹਿਬ ਨੇ, ਉਹ ਕੀ ਕਹਿ ਰਹੇ ਆ, ਫਿਰ ਆਪਾਂ ਗੱਲਬਾਤ ਕਰਦੇ ਹਾਂ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹੋਇਆਗਾ ਕਿ ਜਿਹੜਾ ਪੀਆਰ ਟੀਪੀਡੀ ਐਕਟ ਆ, ਜਿਹੜਾ Punjab Regional Planning and Development Board ਹੈਗਾ, ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ, ਜਿਵੇਂ ਜੇ ਮੈਂ ਗੱਲ ਕਰ ਲਵਾਂ ਗਮਾਡਾ, ਗਲਾਡਾ, ਜਿਹੜੀਆਂ ਅਥਾਰਟੀਆਂ ਸੀਗੀਆਂ ਹਾਊਸਿੰਗ ਦੀਆਂ, ਗਮਾਡਾ, GLADA, Patiala Development Authority, Bathinda Development Authority, Jalandhar Jalandhar Development Authority, Amritsar Development Authority, Anandpur Sahib Urban Development Authority, ਇਸੇ ਤਰ੍ਹਾਂ Dera Baba Nanak Urban Development Authority, ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਮ ਸਾਹਿਬ ਹੁੰਦੇ ਸੀਗੇ। ਹੈਗਾ ਇਹਦੇ ਅੰਦਰ ਇੱਕ ਵੱਡੀ ਟ੍ਰਾਂਸਪੇਰੈਂਸੀ ਲਿਆਂਦੀ ਆ। ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਨੂੰ ਦਿੱਤੀਆਂ ਗਈਆਂ, ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ।
ਤੁਸੀਂ ਸੁਣਿਆ ਚੀਮਾ ਸਾਹਿਬ ਨੂੰ ਕਿ ਜਿਹੜਾ ਪੰਜਾਬ ਦੀਆਂ ਜਿੰਨੀਆਂ ਅਥਾਰਟੀਆਂ ਨੇ, ਬੋਰਡ ਨੇ, ਪੁੱਡਾ, ਗਮਾਡਾ, ਗਲਾਡਾ, ਬੀਡੀਏ, ਏਡੀਏ ਜਾਂ ਜਿੰਨੇ ਜ਼ਿਲ੍ਹਿਆਂ ਦੀਆਂ ਵਿਕਾਸ ਅਥਾਰਟੀਆਂ ਨੇ, ਉਹਦਾ ਸਾਰਾ ਜਿਹੜਾ ਕੰਮਕਾਰ ਉਹ ਪਹਿਲਾਂ ਮੁੱਖ ਮੰਤਰੀ ਪੰਜਾਬ ਦੇਖਦੇ ਹੁੰਦੇ ਸੀ। ਹੁਣ ਮੁੱਖ ਮੰਤਰੀ ਕੋਲੋਂ ਸਾਰੀਆਂ ਪਾਵਰਾਂ ਖੋਹ ਕੇ ਜਿਹੜਾ ਪੰਜਾਬ ਦਾ ਚੀਫ ਸੈਕਟਰੀ, ਜਿਹੜਾ ਪੰਜਾਬ ਦਾ ਮੁੱਖ ਸਕੱਤਰ ਆ, ਉਹਦੇ ਹਵਾਲੇ ਕਰ ਦਿੱਤੀਆਂ ਗਈਆਂ ਨੇ। ਜਾਣੇ ਹੁਣ ਸਾਡੇ ਮਾਨ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ। ਹੁਣ ਤਾਂ ਯਾਰ ਸਾਡਾ ਲੰਮਾ ਹੀ ਪਾ ਲਿਆ ਇਹਨਾਂ ਨੇ, ਵੇਛੀ ਗਿਆ ਇਹਨਾਂ ਦੇ ਮੂਹਰੇ। ਭਗਵੰਤ ਸਿਆਂ, ਤੇਰੇ ਕੋਲ ਕੱਲੇ ਹੁਣ ਚੁਟਕਲੇ, ਕਹਾਣੀਆਂ, ਉਹਨੂੰ ਤੰਜ ਕੱਸ ਲਿਆ, ਉਹਨੂੰ ਤੰਜ ਕੱਸ ਲਿਆ, ਉਹ ਕੁਛ ਰਹਿ ਗਿਆ। ਪਾਵਰਾਂ ਪੂਵਰਾਂ ਮਿੱਤਰਾ ਤੇਰੀਆਂ ਸਾਰੀਆਂ ਖੋਹ ਲਈਆਂ ਇਹਨਾਂ ਨੇ, ਡੱਕਾ ਤੇਰੇ ਪੱਲੇ ਹੀ ਛੱਡਿਆ ਨਹੀਂ।
ਇੱਕ ਮੁੱਖ ਮੰਤਰੀ ਨੂੰ ਲੋਕ ਚੁਣਦੇ ਨੇ, ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਐਮਐਲਏ ਚੁਣਦੇ ਨੇ, ਉਹਦੇ ਕੋਲੇ ਅਧਿਕਾਰ ਹੁੰਦਾ ਤੇ ਉਹ ਗਾਹਾਂ ਆਪਣਾ ਮੁੱਖ ਸਕੱਤਰ ਚੁਣਦਾ, ਚੀਫ ਸੈਕਟਰੀ ਲਾਉਂਦਾ ਹੈ, ਤੇ ਉਹ ਚੀਫ ਸੈਕਟਰੀ ਕੋਲੇ ਸਾਰੀਆਂ ਹੀ ਪਾਵਰਾਂ ਦੇਤੀਆਂ ਵੀ ਜੋ ਕਰਨਾ ਗਮਾਡਾ ਦਾ, ਜੋ ਗਲਾਡਾ ਦਾ, ਜੋ ਪੁੱਡਾ ਦਾ, ਜੋ ਵੀ ਕਰਨਾ ਕਤਰਨਾ, ਉਹ ਸਾਰਾ ਹੁਣ ਚੀਫ ਸੈਕਟਰੀ ਦੇਖੂਗਾ ਜੀ। ਇਹਦੇ ਪਿੱਛੇ ਕਾਰਨ ਕੀ ਹੈ? ਕਾਰਨ ਬੜਾ ਸਾਫ਼ ਹੈ, ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੱਬਣ ਲਈ, ਖੋਹਣ ਲਈ ਫਿਰਦੇ ਐ, ਅਰਬਨ ਸਟੇਟਾਂ ਬਣਾਉਣ ਲਈ ਫਿਰਦੇ ਐ, ਉਹਦੇ ਲਈ ਇਹ ਰਾਹ ਸਾਫ਼ ਕੀਤਾ ਗਿਆ ਵੀ ਕੱਲ ਨੂੰ ਕਿਸੇ ਮੁੱਖ ਮੰਤਰੀ ਤੋਂ ਪੁੱਛਣ ਦੀ ਲੋੜ ਨਹੀਂ। ਚੁੱਪ ਕਰਕੇ ਇੱਕ ਜ਼ਿਲ੍ਹੇ ਦਾ ਡੀਸੀ, ਇੱਕ ਚੀਫ ਸੈਕਟਰੀ ਆ, ਉਦੋਂ ਦਸਤਖਤ ਕਰਾਓ ਤੇ ਸਾਰਾ ਕੁਝ ਜਿਹੜੀਆਂ ਜ਼ਮੀਨਾਂ ਆਪਾਂ ਆ ਚੌਵੀ ਪੱਚੀ ਹਜ਼ਾਰ ਏਕੜ ਜਿਹੜੀ ਲੁਧਿਆਣਾ ਤੇ ਮੋਗਾ, ਉਸ ਤੋਂ ਬਾਅਦ ਲੱਖਾਂ ਏਕੜ ਜ਼ਮੀਨ ਜਿਹੜੀ ਪੰਜਾਬ ਦੀ ਅਰਬਨ ਸਟੇਟਾਂ ਦੇ ਵਿੱਚ ਦੱਬਣ ਜਾ ਰਹੇ ਆ। ਇਹਨਾਂ ਨੂੰ ਪਤਾ ਤਾਂ ਲੱਗ ਗਿਆ ਵੀ ਅਸੀਂ ਸਾਲ ਡੂਢ ਸਾਲ ਸਮਾਂ ਰਹਿ ਗਿਆ, ਆਉਂਦੇ ਅਸੀਂ ਹੈ ਨਹੀਂ, ਦੋਨੇ ਹੱਥੀਂ ਲੁੱਟ ਲਓ ਹੁਣ ਪੰਜਾਬ ਨੂੰ। ਆ ਜਿੰਨੀਆਂ ਹੁਣ ਸੈਂਟਰ ਨੇ ਵੀ ਜਿਹੜੀ ਕਰਜ਼ੇ ਦੀ ਜਿਹੜੀ ਹੱਦ ਸੀਗੀ ਉਹ ਕੁਛ ਹੱਦ ਤੱਕ ਖਤਮ ਕੀਤੀ ਉਹਨਾਂ ਨੇ, ਜਿਹੜੀ ਮਿਆਦ ਸੀਗੀ ਉਹ ਵੀ ਇਹਨਾਂ ਨੇ ਦੇਖਿਆ ਵੀ ਹੁਣ ਉਧਰੋਂ ਵੀ ਪੈਸਾ ਆ ਜਾਣਾ, ਉਹ ਵੀ ਸਾਰਾ ਆਪਾਂ ਕਿਵੇਂ ਹੜੱਪਣਾ। ਸੋ ਸਾਰੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਸਿਰਫ ਇੱਕ ਨਾਂ ਦਾ ਮੁੱਖ ਮੰਤਰੀ ਹੈ, ਇੱਕ ਰਬੜ ਦੀ ਮੋਹਰ ਹੈ ਇਹ ਮੁੱਖ ਮੰਤਰੀ, ਹੋਰ ਭਰਾਵੋ ਇਹਦੇ ਪੱਲੇ ਕੱਖ ਨਹੀਂ ਹੈਗਾ। ਬਿਲਕੁਲ ਸਾਰਾ ਕੰਟਰੋਲ ਜਿਹੜਾ ਉਹ ਦਿੱਲੀ ਵਾਲਿਆਂ ਦਾ, ਸਿਸੋਦੀਏ ਵਰਗਿਆਂ ਦਾ, ਕੇਜਰੀਵਾਲ ਵਰਗਿਆਂ ਦਾ, ਅਰੁਣ ਨਾਇਰ ਵਰਗਿਆਂ ਦਾ, ਵੈਭਵ ਕੁਮਾਰ ਵਰਗਿਆਂ ਦਾ, ਸਾਰਾ ਕੰਟਰੋਲ ਉਹਨਾਂ ਦਾ ਹੋ ਚੁੱਕਿਆ। ਪਿੱਛੇ ਜੇ ਜਿਹੜਾ ਇਹਦਾ ਸਾਰੀ ਜਿਹੜੀ ਟੀਮ ਸੀਗੀ ਭਗਵੰਤ ਮਾਨ ਦੀ, ਉਹ ਵੀ ਸਾਰੀ ਕੱਢ ਕੇ ਬਾਹਰ ਮਾਰੀ ਅਗਲਿਆਂ ਨੇ ਤੇ ਆਪਣੇ ਬੰਦੇ ਲਿਆ ਕੇ ਬਿਠਾਤੇ। ਹੁਣ ਇਹ ਸੋਚਣ ਵਾਲੀ ਗੱਲ ਆ ਵੀ ਜਿਹੜਾ ਭਗਵੰਤ ਸਿੰਘ ਕਹਿੰਦਾ ਹੁੰਦਾ ਸੀ ਕਿ ਸਾਡੀ ਸਰਕਾਰ ਸੱਥਾਂ 'ਚੋਂ ਚੱਲੂਗੀ, ਪਿੰਡਾਂ 'ਚੋਂ ਚੱਲੂਗੀ, ਸ਼ਹਿਰਾਂ ਤੋਂ ਚੱਲੂਗੀ, ਮੁਹੱਲਿਆਂ ਤੋਂ ਚੱਲੂਗੀ, ਉਹ ਸਰਕਾਰ ਅੱਜ ਕਿੱਥੋਂ ਚੱਲ ਰਹੀ ਹੈ? ਦਿੱਲੀ ਵਾਲੇ ਜਿਹੜੇ ਹਾਰੇ ਹੋਏ, ਨਕਾਰੇ ਹੋਏ, ਲੋਕਾਂ ਦੇ ਦਵੱਲੇ ਹੋਏ, ਅੱਜ ਉਹ ਸਰਕਾਰ ਚਲਾ ਰਹੇ ਆ। ਬਾਂਹ ਮਰੋੜ ਕੇ ਭਗਵੰਤ ਸਿੰਘ ਦੀ ਵੀ ਪਿੱਛੇ ਹਟ ਆ, ਅਸੀਂ ਦੇਖਾਂਗੇ। ਭਗਵੰਤ ਸਿੰਘ ਬਹੁਤ ਬੜ੍ਹਕਾਂ ਮਾਰ ਲਈਆਂ, ਹੁਣ ਤੇਰੇ ਕੋਲ ਸਮਾਂ ਹੈ, ਜੇ ਮਾੜੀ ਮੋਟਾ ਤੂੰ ਤੰਤ ਹੈਗਾ, ਜਾਨ ਹੈਗੀ ਲੱਤਾਂ 'ਚ, ਤਾਂ ਇਹਨਾਂ ਦੇ ਅੱਗੇ ਖੜਾ ਕੇ ਕਿ ਆਹ ਕੰਮ ਨਹੀਂ ਮੈਂ ਹੋਣ ਦੇਣਾ। ਤੁਸੀਂ ਗਏ ਤਾਂ ਹੈਗੀਆਂ ਤਾਂ ਗੱਲ ਸਾਫ਼ ਹੈ, ਪਰ ਦੂਜੇ ਪਾਸੇ ਮੈਂ ਗੱਲ ਹੋਰ ਕਹਿਣੀ ਚਾਹੁੰਦਾ ਹਾਂ। ਇਸ ਮਸਲੇ ਤੇ ਮੈਂ ਦੇਖਿਆ ਅਕਾਲੀ ਦਲ ਬਾਦਲ ਦੇ ਬੰਦੇ ਬੋਲ ਰਹੇ ਨੇ, ਸੁਖਬੀਰ ਬਾਦਲ ਬੋਲ ਰਿਹਾ, ਕਾਂਗਰਸ ਦੇ ਬੰਦੇ ਬੋਲ ਰਹੇ ਨੇ, ਬਾਜਵੇ ਵਰਗੇ, ਵੜਿੰਗ ਵਰਗੇ। ਇਹਨਾਂ ਨੂੰ ਹੀ ਮੇਰਾ ਸਵਾਲ ਆ ਵੀ ਜਦੋਂ ਤੁਸੀਂ ਸਰਕਾਰਾਂ 'ਚ ਰਹੇ ਹੋ, ਤੁਸੀਂ ਕੀ ਕੀਤਾ? ਤੁਸੀਂ ਵੀ ਤਾਂ ਇਹੀ ਕੁਝ ਕਰਦੇ ਰਹੇ ਹੋ। ਅੱਜ ਜਦੋਂ ਤੁਸੀਂ ਆਹ ਨਵਾਂ ਚੰਡੀਗੜ੍ਹ ਵਸਾਇਆ ਤੇ ਆਹ ਲੈਂਡ ਪੂਲਿੰਗ ਵਾਲੀ ਨੀਤੀ ਜਿਹੜੀ ਤੁਸੀਂ ਲੈ ਕੇ ਆਏ ਹੋ, ਪਹਿਲਾਂ ਆਪਣੇ ਚਹੇਤਿਆਂ ਨੂੰ ਸਾਰੀਆਂ ਜਾਂ ਆਪ ਜ਼ਮੀਨਾਂ ਲੈ ਲਈਆਂ ਤੇ ਮੁੜ ਕੇ ਉੱਥੇ ਮੋਟਾ ਪੈਸਾ ਕਮਾਇਆ। ਦੋਨਾਂ ਸਰਕਾਰਾਂ ਵੇਲੇ ਤੁਸੀਂ ਜਾਣ ਬੁੱਝ ਕੇ ਚੰਡੀਗੜ੍ਹ ਤੋਂ ਆਪਣਾ ਹੱਕ ਖਤਮ ਕੀਤਾ, ਤੁਸੀਂ ਉੱਥੇ ਭਰਤੀਆਂ ਨਹੀਂ ਕੀਤੀਆਂ, ਚਾਹੇ ਚੰਡੀਗੜ੍ਹ ਦੇ ਵਿੱਚ ਹੋਵੇ, ਚਾਹੇ ਬੀਬੀਐਮਬੀ ਦੇ ਵਿੱਚ ਹੋਵੇ। ਉੱਥੋਂ ਤੁਸੀਂ ਜਿੰਨੇ ਦਫ਼ਤਰ ਸੀਗੇ ਚੰਡੀਗੜ੍ਹ ਦੇ ਵਿੱਚ, ਪੰਜਾਬ ਸਰਕਾਰ ਦੇ ਜਿੰਨੇ ਅਦਾਰੇ ਸੀਗੇ, ਸਾਰਿਆਂ ਨੂੰ ਚੱਕ ਕੇ ਤੁਸੀਂ ਮੋਹਾਲੀ ਲਿਆਏ, ਜਾਣੀ ਆਪ ਹੀ ਚੰਡੀਗੜ੍ਹ ਛੱਡਿਆ। ਅੱਜ ਇਹ ਬੋਲ ਰਹੇ ਨੇ ਵੀ ਇਹਨਾਂ ਨੇ ਐਂ ਕਰਤਾ, ਇਹਨਾਂ ਨੇ ਐਂ ਕਰਤਾ, ਇਹਦਾ ਕਰ ਹੀ ਰਹੇ ਨੇ। ਤੁਸੀਂ ਆਪਣਾ ਵੇਲਾ ਭੁੱਲ ਗਏ। ਤੁਸੀਂ ਵੀ ਆਪਣੀਆਂ ਕੁਰਸੀਆਂ ਬਚਾਉਣ ਖਾਤਰ ਸਾਰੇ ਪੰਜਾਬ ਦੇ ਹੱਕ ਹਿੱਤ ਵੇਚਦੇ ਰਹੇ ਹੋ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਮੈਂ ਇੱਕੋ ਹੀ ਅਪੀਲ ਕਰਦਾ, ਜਿੰਨੀਆਂ ਵੀ ਆਹ ਸੈਂਟਰ ਆਪਣੀਆਂ ਕੇਂਦਰ ਦੀਆਂ ਜਿੰਨੀਆਂ ਵੀ ਆਪਣੀਆਂ ਪਾਰਟੀਆਂ ਨੇ, ਚਾਹੇ ਉਹ ਬੀਜੇਪੀ ਦੇ ਨਾਲ ਅਕਾਲੀ ਦਲ ਦੀ ਸਾਂਝ ਰਹੀ ਹੈ, ਇਹਨਾਂ ਨੇ ਵੀ ਪੰਜਾਬ ਦਾ ਬੁਰਾ ਹਾਲ ਹੀ ਕੀਤਾ, ਬਰਬਾਦ ਹੀ ਕੀਤਾ, ਪੰਜਾਬ ਨੂੰ ਵੇਚਿਆ ਹੀ ਹੈ। ਚਾਹੇ ਉਹ ਕਾਂਗਰਸ ਰਹੀ ਹੈ, ਇਹਨਾਂ ਨੇ ਪੰਜਾਬ ਦਾ ਹਾਲ ਇਹੀ ਕੀਤਾ। ਹੁਣ ਆਹ ਜਿਹੜੇ ਦਿੱਲੀ ਤੋਂ ਚੱਲਦਾ, ਇਹਨੇ ਵੀ ਹਾਲ ਉਹੀ ਕਰਤਾ। ਸੋ ਜੇ ਆਪਾਂ ਚਾਹੁੰਦੇ ਹਾਂ ਕਿ ਪੰਜਾਬ ਦਾ ਕੋਈ ਭਲਾ ਹੋਵੇ, ਪੰਜਾਬ ਦਾ ਫਾਇਦਾ ਹੋਵੇ, ਤਾਂ ਸਾਨੂੰ ਲੋੜ ਹੈ ਇਸ ਵੇਲੇ ਕਿਸੇ ਪੰਜਾਬ ਦੀ ਇੱਕ ਧਿਰ ਦੇ ਨਾਲ ਖੜਨ ਦੀ। ਤੇ ਜਿੰਨੀਆਂ ਪੰਜਾਬ ਦੀਆਂ ਹਿਤੈਸ਼ੀ, ਹਮਾਇਤੀ, ਦਰਦੀ ਧਿਰਾਂ ਇੱਥੇ ਫਿਰਦੀਆਂ ਨੇ, ਉਹਨਾਂ ਨੂੰ ਲੋੜ ਹੈ ਇਕੱਠੇ ਹੋ ਕੇ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ। ਅੱਜ ਮਸਲਾ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਯਾਰ ਛੱਡ ਦਿਓ ਮੇਰਾ ਵੀਰ, ਅਸੀਂ ਉਸ ਧੜੇ ਦੇ ਹਾਂ, ਅਸੀਂ ਐਸ ਧੜੇ ਦੇ ਹਾਂ, ਅਸੀਂ ਤੀਹ ਸਾਲ ਤੋਂ ਉੱਧਰ ਹਾਂ, ਅਸੀਂ ਚਾਲੀ ਸਾਲ ਤੋਂ ਇੱਧਰ ਹਾਂ, ਇਹ ਗੱਲਾਂ ਛੱਡ ਦਿਓ। ਅੱਜ ਧੜਿਆਂ ਨਾਲ ਖੜਨ ਦੀ ਲੋੜ ਨਹੀਂ, ਅੱਜ ਕਿਸੇ ਸਿਆਸੀ ਪਾਰਟੀਆਂ ਨਾਲ ਖੜਨ ਦੀ ਲੋੜ ਨਹੀਂ, ਅੱਜ ਇਹ ਆਪਣੇ ਹਿੱਤਾਂ ਨੂੰ ਦੇਖਣ ਦੀ ਲੋੜ ਨਹੀਂ, ਆਪਣੇ ਕੋਈ ਹਿੱਤ ਪੂਰਨ ਦੇ ਲਈ, ਪੂਰੇ ਕਰਨ ਲਈ ਕੋਈ ਲਾਲਚ ਬਸ ਅਸੀਂ ਸਾਰਾ ਕੁਝ ਆਪਣਾ ਦਾਅ ਤੇ ਲਾ ਰਹੇ ਹਾਂ। ਸਾਡੀਆਂ ਨਸਲਾਂ, ਸਾਡੇ ਪਾਣੀ, ਸਾਡੀ ਜਵਾਨੀ, ਸਾਡੀ ਕਿਸਾਨੀ, ਸਾਡਾ ਮਜ਼ਦੂਰ, ਸਾਡਾ ਹਰ ਵਰਗ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ। ਆ ਇੱਥੇ ਕਮਾਲੂ ਪਿੰਡ, ਕਮਾਲੂ ਪਿੰਡ ਤਲਵੰਡੀ ਸਾਬੋ ਦੇ ਕੋਲੇ ਪਿੰਡ ਆ, ਉੱਥੇ ਇੱਕ ਰੈੱਡ ਜ਼ੋਨ ਦੀ ਜਿਹੜੀ ਮਤਲਬ ਕਿ ਆਪਣੀ ਹੈਗੀ ਆ, ਆਪਣੀ ਰੈੱਡ ਕੈਟਾਗਰੀ ਦੇ ਵਿੱਚ ਆਉਂਦੀ ਫੈਕਟਰੀ ਆ, ਟਾਇਰਾਂ ਦੀ ਲਾ ਰਹੇ ਆ। ਤਲਵੰਡੀ ਸਾਬੋ ਦੇ ਕੋਲੇ ਟਾਇਰਾਂ ਦੀ ਫੈਕਟਰੀ ਲੱਗੀ ਹੋਈ ਆ, ਬੁਰਾ ਹਾਲ ਕਰਤਾ ਉਹਨਾਂ ਲੋਕਾਂ ਦਾ। ਉੱਥੇ ਲੋਕ ਧਰਨਾ ਲਾਈ ਬੈਠੇ ਆ। ਐਸਐਚਓ ਰਾਮਾ ਆ ਕੇ ਸਰੇਆਮ ਧਮਕੀ ਰਿਹਾ, ਰਾਮਾ ਮੰਡੀ ਐਸਐਚਓ ਜਿਹੜਾ ਲੱਗਿਆ ਧਮਕੀ ਦੇ ਰਿਹਾ ਕਿ ਮੈਂ ਤੁਹਾਨੂੰ ਦੇਖੂੰਗਾ, ਸਰਪੰਚ ਨੂੰ ਕਹਿ ਰਿਹਾ। ਹੁਣ ਉੱਥੇ ਤੁਸੀਂ ਦੇਖੋ, ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਕਿਉਂਕਿ ਮੈਂ ਵੀ ਚੋਣ ਬਠਿੰਡਾ ਲੋਕ ਸਭਾ ਹਲਕੇ ਤੋਂ ਲੜੀ ਹੈ। ਹੁਣ ਤਲਵੰਡੀ ਸਾਬੋ ਦੇ ਲੋਕੋ, ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ, ਬਾਦਲਾਂ ਨੂੰ ਪਾਈਆਂ, ਖੜੂਗੀ ਬੀਬੀ ਹਰਸਿਮਰਤ ਆ ਕੇ ਤੁਹਾਡੇ ਨਾਲ? ਖੜੋਣਗੇ ਜੀਤ ਮਹਿੰਦਰ ਵਰਗੇ ਤੇ ਦੂਜੇ ਤੀਜੇ ਜਿਹੜੇ ਹੋਰ ਤੁਹਾਡੇ ਆ ਸੀਗੇ ਅਕਾਲੀ ਦਲ ਦੇ ਜਾਂ ਬੌਕਰ ਵਾਲੇ ਜਾਂ ਖੁੱਡੀਏ ਵਰਗੇ ਜਾਂ ਜਾਂ ਬਲਜਿੰਦਰ ਕੌਰ ਜਿਹੜੀ ਹੈਗੀ ਤਲਵੰਡੀ ਸਾਬੋ ਤੋਂ ਐਮਐਲਏ ਆ, ਖੜੂਗਾ ਕੋਈ? ਅਸਲ ਇਹਨਾਂ ਮੁੱਦਿਆਂ ਦੇ ਸੋਚਣ ਦੀ ਲੋੜ ਆ। ਤੁਹਾਡਾ ਪਾਣੀ ਪੀਣ ਵਾਲਾ ਰਿਹਾ ਨਹੀਂ, ਪੰਜਾਬ ਦਾ ਸਾਰਾ ਪਾਣੀ ਜ਼ਹਿਰੀਲਾ ਹੋ ਚੁੱਕਿਆ, ਬੁਰਾ ਹਾਲ ਆ, ਹਸਪਤਾਲ ਭਰੇ ਪਏ ਆ, ਜਵਾਕ ਮਰ ਰਹੇ ਛੋਟੇ ਛੋਟੇ ਬੜੀਆਂ ਭਿਆਨਕ ਬਿਮਾਰੀਆਂ ਦੇ ਨਾਲ।
ਮਸਲੇ ਇਹ ਨੇ ਵੀ ਅਸੀਂ ਪਾਣੀ ਕਿਵੇਂ ਬਚਾਉਣਾ, ਪਾਣੀ ਸਾਫ਼ ਕਿਵੇਂ ਕਰਨਾ, ਆਪਣੀ ਧਰਤੀ ਕਿਵੇਂ ਬਚਾਉਣੀ ਹੈ, ਆਪਣੀਆਂ ਹਵਾਵਾਂ ਕਿਵੇਂ ਸ਼ੁੱਧ ਕਰਨੀਆਂ, ਸਾਫ਼ ਕਰਨੀਆਂ, ਆਪਣੀ ਬੋਲੀ ਕਿਵੇਂ ਬਚਾਉਣੀ ਹੈ, ਸਾਡੀਆਂ ਨਸਲਾਂ ਦੇ ਰਹਿਣ ਜੋਗੇ ਪੰਜਾਬ ਰਹੂਗਾ ਕਿ ਨਹੀਂ ਰਹੂਗਾ। ਸਵਾਲ ਇਹ ਹੈ ਯਾਰ, ਸਵਾਲ ਇਹ ਨਹੀਂ ਉਹ ਜਿੱਤ ਗਿਆ, ਉਹ ਹਾਰ ਗਿਆ। ਇਸ ਵੇਲੇ ਜਿੰਨੀ ਪੰਜਾਬ ਦੀ ਲੀਡਰਸ਼ਿਪ ਹੈ, ਸਾਰੇ ਚੋਰ, ਠੱਗ, ਲੁਟੇਰੇ, ਗਦਾਰ ਇਕੱਠੇ ਹੋਏ ਹੋਏ ਆ ਤੇ ਬਰਬਾਦ ਕਰਨ ਦੇ ਲੱਗੇ, ਤੇ ਅਸੀਂ ਵੀ ਮਗਰ ਜਿੰਦਾਬਾਦ ਮੁਰਦਾਬਾਦ ਕਰਨ ਵਾਲੇ। ਸਾਡੀ ਕੋਈ ਉੱਥੋਂ ਤੱਕ ਸੋਚ ਹੀ ਨਹੀਂ ਜਾਂਦੀ ਵੀ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਯਾਰ ਇਹ ਪੰਜਾਬ ਦੇ ਨਾਲ ਕੀ ਵਾਪਰ ਰਿਹਾ ਜਾਂ ਪੰਜਾਬ ਨਾਲ ਕੀ ਹੋਊਗਾ। ਸੋ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬ ਦੇ ਲੋਕੋ, ਅੱਜ ਸੋਚਣ ਦਾ ਵੇਲਾ, ਸਮਝਣ ਦਾ ਵੇਲਾ, ਕੁਝ ਕਰਨ ਦਾ ਸਮਾਂ, ਸੋਚ ਕੇ ਕਿ ਅਸੀਂ ਪੰਜਾਬ ਲਈ ਇਕੱਠੇ ਹੋ ਕੇ ਖੜ ਗਏ, ਬਾਕੀ ਸਾਰੀਆਂ ਗੱਲਾਂ ਅਸੀਂ ਪਿੱਛੇ ਛੱਡ ਦਈਏ। ਸਾਡੇ ਲਈ ਕੋਈ ਪਾਰਟੀ, ਕੋਈ ਧੜਾ ਪਿਆਰਾ ਨਹੀਂ ਹੋਣਾ ਚਾਹੀਦਾ, ਸਾਡੇ ਲਈ ਪੰਜਾਬ ਪਿਆਰਾ ਹੋਣਾ ਚਾਹੀਦਾ। ਜੇ ਪੰਜਾਬ ਨੂੰ ਪਿਆਰ ਕਰੋਗੇ ਤਾਂ ਹੀ ਤੁਸੀਂ ਆਪਣਾ ਆਉਣ ਵਾਲਾ ਭਵਿੱਖ ਹੈ ਜਿਹੜਾ ਉਹ ਸੁਰੱਖਿਅਤ ਕਰੋਗੇ। ਸੋ ਆਹ ਤੁਹਾਡੇ ਸਾਹਮਣੇ ਮੈਂ ਜਿਹੜਾ ਥੋੜਾ ਯਾਰ ਭਗਵੰਤ ਸਿੰਘ ਬਹੁਤ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਖੜ ਕੇ ਸਟੇਜਾਂ ਤੇ, ਤੇ ਹਾਲਾਤ ਤੇਰੇ ਦੇਖ ਲਓ ਕੀ ਕਰਤੇ ਅਗਲਿਆਂ ਨੇ। ਕੱਲਾ ਬਸ ਹੁਣ ਇਹਦੇ ਐਨ ਉਹ ਗੱਲ ਆ ਜਿਵੇਂ ਸੱਪ ਦੇ ਦੰਦ ਕੱਢ ਦਿੰਦੇ ਆ, ਖੱਟੇ ਕਰ ਦਿੰਦਾ ਦੰਦ, ਤੇ ਉਦੋਂ ਬਾਅਦ ਸੱਪ ਡੰਗ ਵੀ ਮਾਰੀ ਜਾਵੇ, ਉਹ ਗੱਲ ਭਗਵੰਤ ਸਿੰਘ ਨਾਲ ਕਰਤੀ ਇਹਨਾਂ ਨੇ। ਹੁਣ ਜੋ ਮਰਜ਼ੀ ਡੰਗ ਡੁੰਗ ਮਾਰੀ ਜਾ ਭਗਵੰਤ ਸਿਆਂ, ਚਾਹੇ ਸੁਖਬੀਰ ਬਾਦਲ ਨੂੰ ਗਾਲਾਂ ਕੱਢੀ ਜਾ, ਚਾਹੇ ਮਜੀਠੀਏ ਨੂੰ ਕੱਢੀ ਜਾ, ਚਾਹੇ ਵੜਿੰਗ ਨੂੰ ਕੱਢੀ ਜਾ, ਜਿਹਨੂੰ ਬਾਜਵੇ ਨੂੰ ਕੱਢੀ ਜਾ, ਜਿਹਨੂੰ ਮਰਜ਼ੀ ਕੱਢੀ ਜਾ, ਅਸਲ ਅਗਲਿਆਂ ਨੇ ਤੇਰਾ ਐਨ ਸੂਪੜਾ ਸਾਫ਼ ਕਰਕੇ ਹੋ ਸਕਦਾ ਤੈਨੂੰ ਹੋਰ ਚਾਰ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ ਲਾਹ ਹੀ ਨਾ ਦੇਣ, ਪਤਾ ਨਹੀਂ ਹੈ। ਸੋ ਪੰਜਾਬ ਦੇ ਲੋਕੋ, ਤੁਹਾਨੂੰ ਬਾਰ-ਬਾਰ ਮੇਰੀ ਇਹ ਅਪੀਲ ਹੈ ਯਾਰ, ਹਾਲਾਤ ਪੰਜਾਬ ਦੇ ਬਹੁਤ ਜ਼ਿਆਦਾ ਗੰਭੀਰ ਤੇ ਚਿੰਤਾਜਨਕ ਹੁੰਦੇ ਜਾਂਦੇ ਆ। ਸੋ ਆਓ ਆਪਾਂ ਯਾਰ ਉੱਠ ਕੇ ਇਹਨਾਂ ਗੱਲਾਂ ਬਾਰੇ ਸੋਚੀਏ, ਇੱਧਰਲੇ ਉੱਧਰਲੇ ਮਸਲਿਆਂ ਤੋਂ ਉਹ ਮਸਲੇ ਪਿੱਛੇ ਉਲਝ ਗਏ, ਉਹ ਮਸਲੇ ਪਿੱਛੇ ਉਲਝ ਗਏ, ਗਾਲੋ ਗਾਲੀ ਹੋਣ ਲੱਗੇ ਮੀਡੀਆ ਤੇ ਆ ਕੇ। ਇਹਨਾਂ ਗੱਲਾਂ ਨੂੰ ਛੱਡ ਕੇ ਸਾਨੂੰ ਅੱਜ ਸੋਚਣ ਦੀ ਲੋੜ ਹੈ। ਸਮਾਂ ਬਹੁਤ ਜ਼ਿਆਦਾ ਭਿਆਨਕ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।